ਬੈਕ ਸਾਈਡ ਤੋਂ ਕੰਧ ਪਾੜ ਕੇ ਅੰਦਰ ਐਂਟਰ ਕਰਕੇ ਜਿਹੜੀ ਇਹਨਾਂ ਦੀ ਸੇਫ ਸੀਗੀ, ਉਹਨਾਂ ਨੂੰ ਕੱਟ ਕਰਕੇ ਸ਼ਾਰਪ ਬਲੇਡ ਦੇ ਨਾਲ ਤੇ ਉੱਥੋਂ ਪੈਸੇ ਲੈ ਕੇ ਗਏ ਨੇ। ਤੇ ਉਹ ਚੀਜ਼ ਆਪਾਂ ਹੁਣ FIR register ਕਰਤੀ ਹੈ ਤੇ ਇਨਵੈਸਟੀਗੇਸ਼ਨ ਜਾਰੀ। ਇੱਕ ਸਾਨੂੰ ਮਾਰਨਿੰਗ ਇੰਟੀਮੇਸ਼ਨ ਆਈ ਸੀ ਕੰਟਰੋਲ ਤੋਂ ਕਿ ਇਹ ਤਾਂ ਐਕਸਿਸ ਬੈਂਕ ਹੈਗਾ ਭਵਾਨੀਗੜ੍ਹ ਦੇ ਲਾਗੇ, ਉਹਨਾਂ ਦੀ ਕੰਧ ਪਾੜੀ ਪਈ ਹੈ। ਤੇ ਜਿੱਥੇ ਜਦੋਂ ਅਸੀਂ ਮੌਕੇ ਤੇ ਆਣ ਕੇ ਅਸੀਂ ਦੇਖਿਆ ਤੇ ਕੰਧ ਬੈਕ ਸਾਈਡ ਤੋਂ ਕੰਧ ਪਾੜ ਕੇ ਅੰਦਰ ਐਂਟਰ ਕਰਕੇ ਜਿਹੜਾ ਇਹਨਾਂ ਦਾ ਹੈਗਾ ਹੈ ਆਪਣਾ
ਸੇਫ।
ਸੇਫ, ਜਿਹੜੀ ਇਹਨਾਂ ਦੀ ਸੇਫ ਸੀਗੀ, ਉਹਨਾਂ ਨੂੰ ਕੱਟ ਕਰਕੇ ਸ਼ਾਰਪ ਬਲੇਡ ਦੇ ਨਾਲ ਤੇ ਉੱਥੋਂ ਪੈਸੇ ਲੈ ਕੇ ਗਏ ਨੇ। ਤੇ ਉਹ ਚੀਜ਼ ਆਪਾਂ ਹੁਣ FIR register ਕਰਤੀ ਹੈ ਤੇ ਇਨਵੈਸਟੀਗੇਸ਼ਨ ਜਾਰੀ।
ਕੁਝ ਪਤਾ ਲੱਗ ਪਾਇਆ ਜੀ ਕਿੰਨਾ ਕੁ ਕੈਸ਼?
ਹਾਂ, ਨਹੀਂ, ਹਾਲੇ ਉਹ ਕਲੀਅਰ ਨਹੀਂ ਹੋ ਪਾਇਆ ਕਿਉਂਕਿ ਇਹਨਾਂ ਦੀ ਸਾਰੀਆਂ ਨੈੱਟ ਦੀ ਜਿੰਨੀਆਂ ਵੀ ਤਾਰਾਂ ਸੀਗੀਆਂ, ਉਹ ਸਾਰੀਆਂ ਕੱਟ ਕਰਕੇ ਗਏ ਨੇ। ਉਹ ਜਦੋਂ ਔਨ ਹੋਏਗਾ, ਫਿਰ ਉਹ ਸਾਨੂੰ ਮੈਨੇਜਰ ਸਾਹਿਬ ਦੱਸਣਗੇ, ਫਿਰ ਕਲੀਅਰ ਹੋਏਗਾ।
ਭੁੱਲਰ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ। 2 ਸਾਲ ਪਹਿਲਾਂ ਸਤੰਬਰ ਦੇ ਵਿੱਚ 2022 ਚ ਇਸੇ ਬੈਂਕ 'ਚ ਇਸੇ ਤਰ੍ਹਾਂ ਘਟਨਾ ਹੋਈ ਸੀ, ਬੇਸ਼ੱਕ ਉਹ ਚੋਰ ਫੜੇ ਗਏ ਸੀ। ਕੀ ਉਹਨਾਂ ਨਾਲ ਕੋਈ ਲਿੰਕ ਅਪ ਕਰ ਰਹੇ ਹੋ?
ਹਾਂਜੀ, ਉਹ ਵੀ ਚੀਜ਼ ਵੈਰੀਫਾਈ ਕਰਦੇ ਪਏ ਆ। ਉਦੋਂ ਹੋਇਆ ਸੀ ਸਤੰਬਰ ਮਹੀਨੇ ਦੇ ਵਿੱਚ ਇੱਥੇ ਚੀਜ਼ ਵਾਰਦਾਤ ਹੋਈ ਸੀਗੀ ਸੇਮ ਇੱਦਾਂ ਹੀ, ਤੇ ਉਸ ਦੇ ਵਿੱਚ ਜਿਹੜੇ ਅਕਿਊਜ਼ ਸੀਗੇ, ਉਹਨਾਂ ਨੂੰ ਵੀ ਵੈਰੀਫਾਈ ਕੀਤਾ ਜਾਏਗਾ। ਬੈਕ ਸਾਈਡ ਤੋਂ ਕੰਧ ਪਾੜ ਕੇ ਅੰਦਰ ਐਂਟਰ ਕਰਕੇ ਜਿਹੜੀ ਇਹਨਾਂ ਦੀ ਸੇਫ ਸੀਗੀ, ਉਹਨਾਂ ਨੂੰ ਕੱਟ ਕਰਕੇ ਸ਼ਾਰਪ ਬਲੇਡ ਦੇ ਨਾਲ ਤੇ ਉੱਥੋਂ ਪੈਸੇ ਲੈ ਕੇ ਗਏ ਨੇ। ਤੇ ਉਹ ਚੀਜ਼ ਆਪਾਂ ਹੁਣ FIR register ਕਰਤੀ ਹੈ ਤੇ ਇਨਵੈਸਟੀਗੇਸ਼ਨ ਜਾਰੀ। ਇੱਕ ਸਾਨੂੰ ਮਾਰਨਿੰਗ ਇੰਟੀਮੇਸ਼ਨ ਆਈ ਸੀ ਕੰਟਰੋਲ ਤੋਂ ਕਿ ਇਹ ਤਾਂ ਐਕਸਿਸ ਬੈਂਕ ਹੈਗਾ ਭਵਾਨੀਗੜ੍ਹ ਦੇ ਲਾਗੇ, ਉਹਨਾਂ ਦੀ ਕੰਧ ਪਾੜੀ ਪਈ ਹੈ। ਤੇ ਜਿੱਥੇ ਜਦੋਂ ਅਸੀਂ ਮੌਕੇ ਤੇ ਆਣ ਕੇ ਅਸੀਂ ਦੇਖਿਆ ਤੇ ਕੰਧ ਬੈਕ ਸਾਈਡ ਤੋਂ ਕੰਧ ਪਾੜ ਕੇ ਅੰਦਰ ਐਂਟਰ ਕਰਕੇ ਜਿਹੜਾ ਇਹਨਾਂ ਦਾ ਹੈਗਾ ਹੈ ਆਪਣਾ
ਸੇਫ।
ਸੇਫ ਜਿਹੜੀ ਇਹਨਾਂ ਦੀ ਸੇਫ ਸੀਗੀ, ਉਹਨਾਂ ਨੂੰ ਕੱਟ ਕਰਕੇ ਸ਼ਾਰਪ ਬਲੇਡ ਦੇ ਨਾਲ ਤੇ ਉੱਥੋਂ ਪੈਸੇ ਲੈ ਕੇ ਗਏ ਨੇ ਤੇ ਉਹ ਚੀਜ਼ ਆਪਾਂ ਹੁਣ FIR register ਕਰਤੀ ਹੈ ਤੇ ਇਨਵੈਸਟੀਗੇਸ਼ਨ ਜਾਰੀ।
ਕੁਝ ਪਤਾ ਲੱਗ ਪਾਇਆ ਜੀ ਕਿੰਨਾ ਕੁ ਕੈਸ਼?
ਆ ਨਹੀਂ, ਹਾਲੇ ਉਹ ਕਲੀਅਰ ਨਹੀਂ ਹੋ ਪਾਇਆ ਕਿਉਂਕਿ ਇਹਨਾਂ ਦੀ ਸਾਰੀਆਂ ਨੈੱਟ ਦੀ ਜਿੰਨੀਆਂ ਵੀ ਤਾਰਾਂ ਸੀਗੀਆਂ, ਉਹ ਸਾਰੀਆਂ ਕੱਟ ਕਰਕੇ ਗਏ ਨੇ। ਉਹ ਜਦੋਂ ਔਨ ਹੋਏਗਾ, ਫਿਰ ਉਹ ਸਾਨੂੰ ਮੈਨੇਜਰ ਸਾਹਿਬ ਦੱਸਣਗੇ, ਫਿਰ ਕਲੀਅਰ ਹੋਏਗਾ।
ਪੁਲਿਸ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ, 2 ਸਾਲ ਪਹਿਲਾਂ ਸਤੰਬਰ ਦੇ ਵਿੱਚ 2022 ਚ ਇਸੇ ਬੈਂਕ 'ਚ ਇਸੇ ਤਰ੍ਹਾਂ ਘਟਨਾ ਹੋਈ ਸੀ, ਬੇਸ਼ੱਕ ਉਹ ਚੋਰ ਫੜੇ ਗਏ ਸੀ, ਕੀ ਉਹਨਾਂ ਨਾਲ ਕੋਈ ਲਿੰਕ ਅਪ ਕਰ ਰਹੇ ਹੋ?
ਹਾਂਜੀ, ਉਹ ਵੀ ਚੀਜ਼ ਵੈਰੀਫਾਈ ਕਰਦੇ ਪਏ ਆ। ਉਦੋਂ ਹੋਇਆ ਸੀ ਸਤੰਬਰ ਮਹੀਨੇ ਦੇ ਵਿੱਚ ਇੱਥੇ ਚੀਜ਼ ਵਾਰਦਾਤ ਹੋਈ ਸੀਗੀ ਸੇਮ ਇੱਦਾਂ ਹੀ ਤੇ ਉਸ ਦੇ ਵਿੱਚ ਜਿਹੜੇ ਅਕਿਊਜ਼ ਸੀਗੇ, ਉਹਨਾਂ ਨੂੰ ਵੀ ਵੈਰੀਫਾਈ ਕੀਤਾ ਜਾਏਗਾ। ਬੈਕ ਸਾਈਡ ਤੋਂ ਕੰਧ ਪਾੜ ਕੇ ਅੰਦਰ ਐਂਟਰ ਕਰਕੇ ਜਿਹੜੀ ਇਹਨਾਂ ਦੀ ਸੇਫ ਸੀਗੀ, ਉਹਨਾਂ ਨੂੰ ਕੱਟ ਕਰਕੇ ਸ਼ਾਰਪ ਬਲੇਡ ਦੇ ਨਾਲ ਤੇ ਉੱਥੋਂ ਪੈਸੇ ਲੈ ਕੇ ਗਏ ਨੇ ਤੇ ਉਹ ਚੀਜ਼ ਆਪਾਂ ਹੁਣ FIR register ਕਰਤੀ ਹੈ ਤੇ ਇਨਵੈਸਟੀਗੇਸ਼ਨ ਜਾਰੀ। ਇੱਕ ਸਾਨੂੰ ਮਾਰਨਿੰਗ ਇੰਟੀਮੇਸ਼ਨ ਆਈ ਸੀ ਕੰਟਰੋਲ ਤੋਂ ਕਿ ਇਹ ਤਾਂ ਐਕਸਿਸ ਬੈਂਕ ਹੈਗਾ ਭਵਾਨੀਗੜ੍ਹ ਦੇ ਲਾਗੇ, ਉਹਨਾਂ ਦੀ ਕੰਧ ਪਾੜੀ ਪਈ ਹੈ ਤੇ ਜਿੱਥੇ ਜਦੋਂ ਅਸੀਂ ਮੌਕੇ ਤੇ ਆਣ ਕੇ ਅਸੀਂ ਦੇਖਿਆ ਤੇ ਕੰਧ ਬੈਕ ਸਾਈਡ ਤੋਂ ਕੰਧ ਪਾੜ ਕੇ ਅੰਦਰ ਐਂਟਰ ਕਰਕੇ ਜਿਹੜਾ ਇਹਨਾਂ ਦਾ ਹੈਗਾ ਹੈ ਆਪਣਾ
ਸੇਫ।
ਸੇਫ ਜਿਹੜੀ ਇਹਨਾਂ ਦੀ ਸੇਫ ਸੀਗੀ, ਉਹਨਾਂ ਨੂੰ ਕੱਟ ਕਰਕੇ ਸ਼ਾਰਪ ਬਲੇਡ ਦੇ ਨਾਲ ਤੇ ਉੱਥੋਂ ਪੈਸੇ ਲੈ ਕੇ ਗਏ ਨੇ ਤੇ ਉਹ ਚੀਜ਼ ਆਪਾਂ ਹੁਣ FIR register ਕਰਤੀ ਹੈ ਤੇ ਇਨਵੈਸਟੀਗੇਸ਼ਨ ਜਾਰੀ।
ਕੁਝ ਪਤਾ ਲੱਗ ਪਾਇਆ ਜੀ ਕਿੰਨਾ ਕੁ ਕੈਸ਼?
ਆ ਨਹੀਂ, ਹਾਲੇ ਉਹ ਕਲੀਅਰ ਨਹੀਂ ਹੋ ਪਾਇਆ ਕਿਉਂਕਿ ਇਹਨਾਂ ਦੀ ਸਾਰੀਆਂ ਨੈੱਟ ਦੀ ਜਿੰਨੀਆਂ ਵੀ ਤਾਰਾਂ ਸੀਗੀਆਂ, ਉਹ ਸਾਰੀਆਂ ਕੱਟ ਕਰਕੇ ਗਏ ਨੇ। ਉਹ ਜਦੋਂ ਔਨ ਹੋਏਗਾ, ਫਿਰ ਉਹ ਸਾਨੂੰ ਮੈਨੇਜਰ ਸਾਹਿਬ ਦੱਸਣਗੇ, ਫਿਰ ਕਲੀਅਰ ਹੋਏਗਾ।
ਪੁਲਿਸ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ, 2 ਸਾਲ ਪਹਿਲਾਂ ਸਤੰਬਰ ਦੇ ਵਿੱਚ 2022 ਚ ਇਸੇ ਬੈਂਕ 'ਚ ਇਸੇ ਤਰ੍ਹਾਂ ਘਟਨਾ ਹੋਈ ਸੀ, ਬੇਸ਼ੱਕ ਉਹ ਚੋਰ ਫੜੇ ਗਏ ਸੀ, ਕੀ ਉਹਨਾਂ ਨਾਲ ਕੋਈ ਲਿੰਕ ਅਪ ਕਰ ਰਹੇ ਹੋ?
ਹਾਂਜੀ, ਉਹ ਵੀ ਚੀਜ਼ ਵੈਰੀਫਾਈ ਕਰਦੇ ਪਏ ਆ। ਉਦੋਂ ਹੋਇਆ ਸੀ ਸਤੰਬਰ ਮਹੀਨੇ ਦੇ ਵਿੱਚ ਇੱਥੇ ਚੀਜ਼ ਵਾਰਦਾਤ ਹੋਈ ਸੀਗੀ ਸੇਮ ਇੱਦਾਂ ਹੀ ਤੇ ਉਸ ਦੇ ਵਿੱਚ ਜਿਹੜੇ ਅਕਿਊਜ਼ ਸੀਗੇ, ਉਹਨਾਂ ਨੂੰ ਵੀ ਵੈਰੀਫਾਈ ਕੀਤਾ ਜਾਏਗਾ।